ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕੇਸ ਦੇ ਬਾਰੇ ਜੋ ਕਿ ਪਿਆਰ ਦੇ ਨਾਲ ਸੰਬੰਧਿਤ ਇੱਕ ਵਾਪਰੀ ਵਾਰਦਾਤ ਦੇ ਨਾਲ ਸੰਬੰਧ ਰੱਖਦਾ ਹੈ। ਇੱਕ ਅਜਿਹਾ ਕੇਸ ਜਿਸ ਦੇ ਵਿੱਚ ਪਿਆਰ ਦੇ ਚੱਕਰ ਦੇ ਵਿੱਚ ਇੱਕ ਵਾਰਦਾਤ ਹੁੰਦੀ ਹੈ ਤੇ ਇਸ ਵਾਰਦਾਤ ਦੇ ਵਿੱਚ ਇੱਕ ਮੌਤ ਹੋ ਜਾਂਦੀ ਹੈ। ਹੁਣ ਜਿਹੜਾ ਇਹ ਪਿਆਰ ਸ਼ਬਦ ਹੈ, ਇਹਦੇ ਵਿੱਚ ਇੱਕ ਹੋਰ ਕਿਸਮ ਹੈ, ਉਹ ਹੈ ਇੱਕ ਤਰਫਾ ਪਿਆਰ। ਤੇ ਇਸ ਇੱਕ ਤਰਫਾ ਪਿਆਰ ਦੇ ਚੱਕਰ ਦੇ ਵਿੱਚ ਅੱਜ ਕੱਲ੍ਹ ਬਹੁਤ ਸਾਰੇ ਕੇਸ ਜਿਹੜੇ ਨਿਕਲ ਕੇ ਸਾਹਮਣੇ ਆਉਂਦੇ ਨੇ, ਬਹੁਤ ਸਾਰੀਆਂ ਵਾਰਦਾਤਾਂ ਨੇ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਤੇ ਇਸ ਇੱਕ ਤਰਫਾ ਪਿਆਰ ਦੇ ਚੱਕਰ ਦੇ ਵਿੱਚ ਜਾਂ ਤਾਂ ਕੋਈ ਆਪਣਾ ਨੁਕਸਾਨ ਕਰ ਲੈਂਦਾ ਜਾਂ ਫਿਰ ਕਿਸੇ ਸਾਹਮਣੇ ਵਾਲੇ ਦਾ ਨੁਕਸਾਨ ਕਰ ਦਿੰਦਾ। ਦੋਨਾਂ ਸੂਰਤਾਂ ਦੇ ਵਿੱਚ ਨੁਕਸਾਨ ਦੋਹੇ ਧਿਰਾਂ ਦਾ ਹੁੰਦਾ। ਹਾਲਾਂਕਿ ਜੋ ਇਹ ਸ਼ਬਦ ਹੈ ਇੱਕ ਤਰਫਾ ਪਿਆਰ, ਅਜਿਹਾ ਮੇਰੇ ਹਿਸਾਬ ਨਾਲ ਤਾਂ ਕੁਝ ਹੁੰਦਾ ਨਹੀਂ, ਇਹ ਸਿਰਫ ਇੱਕ ਮਾਨਸਿਕ ਰੋਗ ਲੱਗਦਾ ਜੋ ਹੋ ਸਕਦਾ, ਜਾਂ ਫਿਰ ਕਹਿ ਦਈਏ ਕਿ ਕਿਸੇ ਈਗੋ ਦੇ ਚੱਕਰ ਦੇ ਵਿੱਚ ਕੋਈ ਬੰਦਾ ਜਾਂ ਤਾਂ ਆਪਣਾ ਨੁਕਸਾਨ ਕਰਦਾ ਜਾਂ ਕਿਸੇ ਹੋਰ ਦਾ ਕਰਦਾ। ਹਾਲਾਂਕਿ ਪਿਆਰ ਦੇ ਵਿੱਚ ਕਿਸੇ ਦਾ ਕਤਲ ਕਰ ਦੇਣਾ ਜਾਂ ਕਿਸੇ ਦੀ ਜਾਨ ਲੈ ਲੈਣੀ, ਇਹ ਜਾਇਜ਼ ਜਿਹੀ ਗੱਲ ਨਹੀਂ ਲੱਗਦੀ। ਤੇ ਅੱਜ ਦੀ ਜਿਹੜੀ ਇਹ ਵਾਰਦਾਤ ਹੈ, ਇਹ ਵੀ ਕੁਝ ਅਜਿਹੀ ਵਾਰਦਾਤ ਹੀ ਹੈ ਜੋ ਪਿਆਰ ਦੇ ਨਾਲ, ਇੱਕ ਤਰਫਾ ਪਿਆਰ ਦੇ ਨਾਲ ਸੰਬੰਧ ਰੱਖਦੀ ਹੈ। ਤੇ ਇਸ ਵਾਰਦਾਤ ਦੇ ਹੋਣ ਤੋਂ ਬਾਅਦ ਇਸ ਕੇਸ ਦੇ ਵਿੱਚ ਕਾਫੀ ਜ਼ਿਆਦਾ ਥਿਊਰੀਜ਼ ਬਣਦੀਆਂ ਤੇ ਇਹ ਜਿਹੜੀਆਂ ਥਿਊਰੀਆਂ ਨੇ, ਇਹ ਜਿਹੜੀਆਂ ਹੱਲ ਹੋ ਸਕਦੀਆਂ ਨੇ ਸਿਰਫ ਇੱਕ ਚੀਜ਼ ਦੇ ਨਾਲ, ਇੱਕ ਪੈਟਰੋਲ ਦੀ ਬੋਤਲ ਦੇ ਨਾਲ ਇਹ ਸਾਰਾ ਕੇਸ ਹੱਲ ਹੋ ਸਕਦਾ ਹੈ। ਕੀ ਇਹ ਕੇਸ ਹੈ, ਕਿਵੇਂ ਇਹ ਇੱਕ ਪੈਟਰੋਲ ਦੀ ਬੋਤਲ ਦੇ ਨਾਲ ਹੱਲ ਹੋ ਸਕਦਾ ਤੇ ਪੂਰੀ ਕਹਾਣੀ ਇਸ ਦੇ ਪਿੱਛੇ ਕੀ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਅੱਜ ਦੀ ਇਹ ਕਹਾਣੀ ਹੈ ਜੀ ਡਾਕਟਰ ਭਾਵਨਾ ਦੀ। ਡਾਕਟਰ ਭਾਵਨਾ ਫਿਲੀਪੀਨਸ ਦੇ ਵਿੱਚ ਆਪਣੀ MBBS ਦੀ ਪੜ੍ਹਾਈ ਕਰਨ ਦੇ ਲਈ ਗਈ ਹੋਈ ਸੀ ਤੇ ਉਹ ਪਿੱਛੋਂ ਰਾਜਸਥਾਨ ਤੋਂ ਸੀ, ਇੰਡੀਆ ਤੋਂ। ਤੇ ਉਹ MBBS ਦੀ ਪੜ੍ਹਾਈ ਜਦੋਂ ਫਿਲੀਪੀਨਸ ਦੇ ਵਿੱਚ ਪੂਰੀ ਕਰ ਲੈਂਦੀ ਆ, ਉਸ ਤੋਂ ਬਾਅਦ ਉਹ ਆਪਣੀ ਅਗਲੀ ਪੜ੍ਹਾਈ ਯਾਨੀ ਕਿ ਪੋਸਟ ਗ੍ਰੈਜੂਏਸ਼ਨ PG ਕਰਨ ਦੇ ਲਈ ਇੰਡੀਆ ਦੇ ਵਿੱਚ ਆ ਜਾਂਦੀ ਹੈ। ਇੰਡੀਆ ਦੇ ਵਿੱਚ ਉਹ PG ਦੇ ਲਈ ਇੱਕ ਦਿੱਲੀ ਦੇ ਵਿੱਚ ਕੋਚਿੰਗ ਵਗੈਰਾ ਲੈਣੀ ਸ਼ੁਰੂ ਕਰਦੀ ਹੈ ਤੇ ਇਸ ਕੋਚਿੰਗ ਦੇ ਦੌਰਾਨ ਹੀ ਉਸਦਾ ਹਰ ਸੈਟਰਡੇ ਨੂੰ ਜਾਂ ਵੀਕਐਂਡ ਨੂੰ ਇੱਕ ਪੇਪਰ ਹੁੰਦਾ ਸੀ, ਇੱਕ ਐਗਜ਼ਾਮ ਹੁੰਦਾ ਸੀ। ਤੇ ਉਹ ਵੈਸੇ ਤਾਂ ਰਾਜਸਥਾਨ ਜੈਪੁਰ ਦੇ ਵਿੱਚ ਹੀ ਰਹਿੰਦੀ ਸੀ, ਪਰ ਜਦੋਂ ਉਸਦਾ ਐਗਜ਼ਾਮ ਹੁੰਦਾ ਉਹ ਦਿੱਲੀ ਜਾ ਕੇ ਐਗਜ਼ਾਮ ਦੇ ਕੇ ਆਉਂਦੀ। ਤਾਂ ਹੁਣ ਇੱਦਾਂ ਹੀ ਜਿਹੜੀ ਇਹਦੀ ਲਾਈਫ ਚੱਲ ਰਹੀ ਸੀ। ਹੁਣ ਇਹ 24 ਅਪ੍ਰੈਲ ਨੂੰ ਵੀ ਇਹਦਾ ਇੱਕ ਐਗਜ਼ਾਮ ਸੀ ਜੋ ਇਹ ਦੇਣ ਦੇ ਲਈ ਦਿੱਲੀ ਜਾਂਦੀ ਹੈ। ਹੁਣ ਇਹ ਜਦੋਂ ਵੀ ਦਿੱਲੀ ਜਾਂਦੀ ਸੀ, ਇਹਦੀ ਇੱਕ ਭੈਣ ਸੀ ਜਿਹੜੀ ਦਿੱਲੀ ਦੇ ਵਿੱਚ ਰਹਿੰਦੀ ਸੀ, ਇਹ ਦਿੱਲੀ ਜਾ ਕੇ ਉਹਦੇ ਕੋਲ ਰਿਹਾ ਕਰਦੀ ਸੀ ਤੇ ਆਪਣਾ ਐਗਜ਼ਾਮ ਦਿੰਦੀ ਸੀ, ਵਾਪਸ ਆਪਣੇ ਜੈਪੁਰ ਦੇ ਵਿੱਚ ਆ ਜਾਂਦੀ ਸੀ।
ਤਾਂ ਹੁਣ ਇਹ 24 ਅਪ੍ਰੈਲ ਤੋਂ ਪਹਿਲਾਂ 21-22 ਅਪ੍ਰੈਲ ਨੂੰ ਆਪਣੀ ਭੈਣ ਕੋਲ ਰਹਿੰਦੀ ਹੈ ਤੇ ਉਸ ਤੋਂ ਬਾਅਦ ਇਹ ਆਪਣਾ ਐਗਜ਼ਾਮ ਦੇਣ ਦੇ ਲਈ ਉੱਥੋਂ ਚਲੀ ਜਾਂਦੀ ਹੈ। ਜਦੋਂ ਇਹ ਐਗਜ਼ਾਮ ਦੇਣ ਦੇ ਲਈ ਗਈ ਸੀ, ਇਹ ਆਪਣੀ ਮਾਂ ਨੂੰ ਫੋਨ ਕਰਕੇ ਜਾਂਦੀ ਹੈ ਕਿ ਮੈਂ ਐਗਜ਼ਾਮ ਦੇਣ ਲਈ ਚੱਲੀ ਹਾਂ ਤੇ ਇੱਥੋਂ ਮੈਂ ਭੈਣ ਦੇ ਘਰੋਂ ਚਲੀ ਗਈ ਹਾਂ ਤੇ ਉਸ ਤੋਂ ਬਾਅਦ ਮੈਂ ਐਗਜ਼ਾਮ ਦੇਣ ਤੋਂ ਬਾਅਦ 24 ਅਪ੍ਰੈਲ ਨੂੰ ਵਾਪਸ ਆ ਜਾਊਂਗੀ। ਤੇ ਇਦਾਂ ਦਾ ਪੂਰਾ ਪਲਾਨ ਸੀ। ਇਹ 24 ਅਪ੍ਰੈਲ ਨੂੰ ਇਹਨੇ ਵਾਪਸ ਆਪਣੇ ਘਰ ਜਾਣਾ ਸੀ। ਇਸ ਦੀ ਮਾਂ ਇਹਨੂੰ ਉਡੀਕਦੀ ਰਹਿੰਦੀ ਆ, ਪਰ 24 ਅਪ੍ਰੈਲ ਨੂੰ ਇਹ ਘਰ ਨਹੀਂ ਜਾਂਦੀ। ਪਰ ਇੱਕ ਫੋਨ ਕਾਲ ਜਾਂਦੀ ਹੈ ਇਸ ਦੀ ਮਾਂ ਨੂੰ। ਇਸ ਦੀ ਮਾਂ ਨੂੰ ਕੋਈ ਫੋਨ ਕਰਦਾ ਤੇ ਉਹ ਫੋਨ ਦੇ ਉੱਤੇ ਦੱਸਦਾ ਹੈ ਕਿ ਤੁਹਾਡੀ ਕੁੜੀ ਭਾਵਨਾ ਹਿਸਾਰ ਦੇ ਇੱਕ ਹਸਪੀਟਲ ਦੇ ਵਿੱਚ ਹੈ, ਉਹ ਅੱਗ ਦੀ ਚਪੇਟ ਦੇ ਵਿੱਚ ਆ ਗਈ ਹੈ, ਉਹ ਬੁਰੀ ਤਰ੍ਹਾਂ ਜਲ ਚੁੱਕੀ ਹੈ। ਜਦੋਂ ਇਹ ਗੱਲ ਭਾਵਨਾ ਦੀ ਮਾਂ ਸੁਣਦੀ ਹੈ, ਉਹਨੂੰ ਲੱਗਦਾ ਕਿ ਸ਼ਾਇਦ ਕੋਈ ਮਜ਼ਾਕ ਕਰ ਰਿਹਾ ਜਾਂ ਫਿਰ ਉਹਨਾਂ ਨੂੰ ਕੋਈ ਆਨਲਾਈਨ ਠੱਗੀ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਤੇ ਇਹਦੇ ਚੱਲਦਿਆਂ ਹੀ ਉਹ ਉਸ ਫੋਨ ਨੂੰ ਕੱਟ ਕਰ ਦਿੰਦੀ ਹੈ। ਹੁਣ ਭਾਵਨਾ ਦੀ ਮਾਂ ਨੇ ਫੋਨ ਕੱਟਤਾ, ਪਰ ਉਹਦੇ ਦਿਮਾਗ ਦੇ ਵਿੱਚ ਹਾਲੇ ਵੀ ਟੈਨਸ਼ਨ ਸੀ ਉਹਨੂੰ, ਪਰ ਇਹ ਜ਼ਰੂਰ ਲੱਗ ਰਿਹਾ ਸੀ ਕਿ ਮੇਰੀ ਕੁੜੀ ਤਾਂ ਦਿੱਲੀ ਦੇ ਵਿੱਚ ਹੈ, ਉਹ ਹਿਸਾਰ ਕੀ ਕਰਨ ਗਈ ਤੇ ਹਿਸਾਰ ਦੇ ਹਸਪੀਟਲ ਦੇ ਵਿੱਚੋਂ ਮੈਨੂੰ ਫੋਨ ਕਿਉਂ ਆਇਆ। ਇਹ ਸੋਚਦੀ ਹੋਈ ਉਹ ਆਪਣੀ ਦੂਜੀ ਕੁੜੀ ਨੂੰ, ਜਿਹੜੀ ਦਿੱਲੀ ਦੇ ਵਿੱਚ ਸੀ, ਭਾਵਨਾ ਦੀ ਭੈਣ, ਉਹਨੂੰ ਫੋਨ ਕਰਦੀ ਹੈ। ਉਹਨੂੰ ਫੋਨ ਕਰਕੇ ਪੁੱਛਦੀ ਹੈ ਤਾਂ ਪਤਾ ਲੱਗਦਾ ਕਿ ਭਾਵਨਾ ਤਾਂ ਪੇਪਰ ਦੇਣ ਦੇ ਲਈ ਚਲੀ ਗਈ ਸੀ। ਹੁਣ ਜਿਹੜੀ ਉਸਦੀ ਮਾਂ ਦੁਬਾਰਾ ਤੋਂ ਫੇਰ ਉਸੇ ਨੰਬਰ ਦੇ ਉੱਤੇ ਫੋਨ ਕਰਦੀ ਹੈ ਜਿਸ ਨੰਬਰ ਤੋਂ ਉਹਨੂੰ ਪਹਿਲਾਂ ਫੋਨ ਆਇਆ ਸੀ। ਤਾਂ ਹੁਣ ਉਸਦੇ ਉੱਤੇ ਜਦੋਂ ਫੋਨ ਕੀਤਾ ਦੁਬਾਰਾ ਤੋਂ ਫੇਰ ਸਾਹਮਣੇ ਵਾਲਿਆਂ ਨੇ ਦੱਸਿਆ ਕਿ ਤੁਹਾਡੀ ਕੁੜੀ ਜਿਹੜੀ ਭਾਵਨਾ ਉਹ ਹਸਪੀਟਲ ਦੇ ਵਿੱਚ ਹੈ ਤੇ ਉਹ ਬੁਰੀ ਤਰ੍ਹਾਂ ਜਲ ਚੁੱਕੀ ਹੈ, ਜੇ ਤੁਹਾਨੂੰ ਯਕੀਨ ਨਹੀਂ ਆਉਂਦਾ ਤਾਂ ਮੈਂ ਤੁਹਾਨੂੰ ਵੀਡੀਓ ਕਾਲ ਤੇ ਦਿਖਾ ਦਿੰਦਾ। ਤਾਂ ਹੁਣ ਉਸਦੀ ਮਾਂ ਵੀਡੀਓ ਕਾਲ ਕਰਦੀ ਹੈ ਤਾਂ ਵੀਡੀਓ ਕਾਲ ਦੇ ਉੱਤੇ ਦੇਖਦੀ ਹੈ ਕਿ ਸੱਚਮੁੱਚ ਜਿਹੜੀ ਭਾਵਨਾ ਉਹ ਬੁਰੀ ਤਰ੍ਹਾਂ ਨਾਲ ਜਲੀ ਹੋਈ ਇੱਕ ਹਸਪੀਟਲ ਦੇ ਵਿੱਚ ਹਿਸਾਰ ਦੇ ਵਿੱਚ ਪਈ ਹੁੰਦੀ ਹੈ। ਤਾਂ ਇਹ ਸਭ ਕੁਝ ਦੇਖ ਕੇ ਨਾਲ ਦੀ ਨਾਲ ਭਾਵਨਾ ਦੀ ਮਾਂ ਜੈਪੁਰ ਤੋਂ ਜਿਹੜਾ ਹਿਸਾਰ ਵੱਲ ਨੂੰ ਰਵਾਨਾ ਹੋ ਜਾਂਦੀ ਹੈ। ਉਹ ਹੁਣ ਹਿਸਾਰ ਦੇ ਉਸ ਹਸਪੀਟਲ ਦੇ ਵਿੱਚ ਪਹੁੰਚਦੀ ਹੈ ਜਿੱਥੇ ਪਤਾ ਲੱਗਿਆ ਸੀ ਕਿ ਉਸਦੀ ਜਿਹੜੀ ਕੁੜੀ ਐਡਮਿਟ ਕੀਤੀ ਹੋਈ ਸੀ। ਜਦੋਂ ਹੀ ਉਹ ਉੱਥੇ ਜਾਂਦੀ ਹੈ, ਉੱਥੇ ਜਾ ਕੇ ਦੇਖਦੀ ਹੈ ਕਿ ਭਾਵਨਾ ਜਿਹੜੀ ਉਹ 80% ਤੱਕ ਜਲ ਚੁੱਕੀ ਸੀ। ਹੁਣ 80% ਤੱਕ ਇਸਦਾ ਜਲ ਜਾਣਾ ਬੜੀ ਕ੍ਰਿਟੀਕਲ ਕੰਡੀਸ਼ਨ ਹੋ ਜਾਂਦੀ ਹੈ। ਹੁਣ ਭਾਵਨਾ ਤਾਂ ਪੂਰੀ ਤਰ੍ਹਾਂ ਜਲੀ ਹੋਈ ਸੀ ਤੇ ਉਸਦੀ ਜਿਹੜੀ ਮਾਂ ਸੀ ਉਹ ਦੇਖਣਾ ਚਾਹੁੰਦੀ ਸੀ ਕਿ ਮੇਰੀ ਕੁੜੀ ਨੂੰ ਜਿਹੜਾ ਹਸਪੀਟਲ ਦੇ ਵਿੱਚ ਲੈ ਕੇ ਕੌਣ ਆਇਆ। ਇਸ ਕਰਕੇ ਉਹ CCTV ਜਿਹੜੀ ਫੁਟੇਜ ਚੈੱਕ ਕਰਦੀ ਹੈ ਤੇ ਉਸ ਤੋਂ ਪਹਿਲਾਂ ਉਹਨੇ ਉਸ ਨੰਬਰ ਦੇ ਉੱਤੇ ਫੋਨ ਵੀ ਕੀਤਾ ਸੀ, ਪਰ ਹੁਣ ਉਹ ਨੰਬਰ ਬੰਦ ਆ ਰਿਹਾ ਸੀ ਜੋ ਬੰਦਾ ਉਹਨੂੰ ਉੱਥੇ ਐਡਮਿਟ ਕਰਾ ਕੇ ਗਿਆ ਸੀ। ਤਾਂ ਹੁਣ CCTV footage ਦੇਖੀ ਤਾਂ CCTV footage ਦੇਖ ਕੇ ਉਸਦੀ ਜਿਹੜੀ ਮਾਂ ਆ ਉਹ ਉਸ ਬੰਦੇ ਨੂੰ ਪਹਿਚਾਣ ਲੈਂਦੀ ਹੈ ਜੋ ਉਸ ਨੂੰ ਉੱਥੇ ਲੈ ਕੇ ਆਇਆ ਹੁੰਦਾ। ਤਾਂ ਫਿਰ ਇਹ ਸਭ ਕੁਝ ਹੋਣ ਤੋਂ ਬਾਅਦ ਭਾਵਨਾ ਦੀ ਮਾਂ ਦੇਖਦੀ ਹੈ ਕਿ ਉਸਦੀ ਕੁੜੀ ਦੀ ਜਿਹੜੀ ਕੰਡੀਸ਼ਨ ਆ ਉਹ ਸਹੀ ਨਹੀਂ ਹੈ। ਇਸ ਕਰਕੇ ਉਹਨੂੰ ਲੱਗ ਰਿਹਾ ਸੀ ਕਿ ਹਿਸਾਰ ਦੇ ਵਿੱਚ ਉਹਦਾ ਇਲਾਜ ਨਹੀਂ ਹੋ ਸਕਦਾ, ਉਹਨੂੰ ਕਿਸੇ ਵਧੀਆ ਹਸਪੀਟਲ ਦੇ ਵਿੱਚ ਲੈ ਕੇ ਜਾਣਾ ਪਊਗਾ। ਇਸ ਕਰਕੇ ਜਿਹੜੀ ਭਾਵਨਾ ਦੀ ਮਾਂ ਉਹ ਜਿੱਦ ਕਰਦੀ ਆ ਕਿ ਉਸਦੀ ਕੁੜੀ ਨੂੰ ਉਹ ਹਿਸਾਰ ਤੋਂ ਜੈਪੁਰ ਲੈ ਕੇ ਜਾਣਾ ਚਾਹੁੰਦੀ ਆ, ਪਰ ਡਾਕਟਰ ਉਸ ਨੂੰ ਮਨਾ ਕਰਦੇ ਆ, ਪਰ ਉਹ ਆਪਣੀ ਕੁੜੀ ਨੂੰ ਫਿਰ ਵੀ ਜੈਪੁਰ ਦੇ ਇੱਕ ਹਸਪੀਟਲ ਦੇ ਵਿੱਚ ਰੈਫਰ ਕਰਾ ਲੈਂਦੀ ਹੈ ਤੇ ਹਿਸਾਰ ਤੋਂ ਉਹ ਜੈਪੁਰ ਲੈ ਜਾਂਦੀ ਹੈ। ਹੁਣ ਭਾਵਨਾ ਨੂੰ ਜੈਪੁਰ ਸ਼ਿਫਟ ਤਾਂ ਕਰ ਦਿੱਤਾ ਗਿਆ ਸੀ, ਪਰ ਉੱਥੇ ਜਾ ਕੇ ਭਾਵਨਾ ਜਿਹੜੀ ਦਮ ਤੋੜ ਦਿੰਦੀ ਹੈ, ਕਿਉਂਕਿ ਉਸ ਦੀ ਕੰਡੀਸ਼ਨ ਜਿਹੜੀ ਬਹੁਤ ਜ਼ਿਆਦਾ ਕ੍ਰਿਟੀਕਲ ਹੋਈ ਹੋਈ ਸੀ। ਤੇ ਇਹਦੇ ਚੱਲਦਿਆਂ ਹੀ ਜਦੋਂ ਭਾਵਨਾ ਦੀ ਮੌਤ ਹੋਈ ਤਾਂ ਉਸ ਤੋਂ ਬਾਅਦ ਉਸ ਦੀ ਮਾਂ ਨੇ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ FIR ਦਰਜ ਕਰਾਈ। ਉਸ FIR ਦੇ ਵਿੱਚ ਉਹ ਇੱਕ ਨਾਮ ਲੈਂਦੀ ਹੈ, ਉਹ ਕਹਿੰਦੀ ਹੈ ਪੁਲਿਸ ਵਾਲਿਆਂ ਨੂੰ ਕਿ ਮੇਰੀ ਕੁੜੀ ਨੂੰ ਮਾਰਨ ਵਾਲਾ ਹੋਰ ਕੋਈ ਨਹੀਂ, ਇੱਕ ਉਦੇਸ਼ ਨਾਮ ਦਾ ਮੁੰਡਾ ਆ। ਉਹ ਉਦੇਸ਼ ਦਾ ਨਾਮ ਲੈ ਕੇ ਜਿਹੜੀ FIR ਦਰਜ ਕਰਾਉਂਦੀ ਹੈ ਤੇ ਪਤਾ ਲੱਗਦਾ ਕਿ ਉਦੇਸ਼ ਆ ਜਿਹੜਾ ਉਹ ਹਿਸਾਰ ਦੇ ਵਿੱਚ ਹੀ ਇੱਕ ਯੂਨੀਵਰਸਿਟੀ ਦੇ ਵਿੱਚ ਕਲਰਕ ਦੇ ਤੌਰ ਤੇ ਕੰਮ ਕਰਦਾ ਹੈ। ਉਹ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਕਲਰਕ ਲੱਗਿਆ ਹੋਇਆ ਸੀ। ਉਸ ਤੋਂ ਬਾਅਦ ਪੁਲਿਸ ਵਾਲੇ ਉਸ ਦੇ ਘਰ ਦੇ ਵਿੱਚ ਛਾਪਾ ਮਾਰਦੇ ਆ ਤੇ ਉੱਥੇ ਜਿਹੜਾ ਉਦੇਸ਼ ਪੁਲਿਸ ਵਾਲਿਆਂ ਨੂੰ ਨਹੀਂ ਮਿਲਦਾ, ਉਸ ਦਾ ਫੋਨ ਵਗੈਰਾ ਟਰਾਈ ਕੀਤਾ ਜਾਂਦਾ ਤਾਂ ਉਸ ਦਾ ਫੋਨ ਵੀ ਸੀ ਜੋ ਉਹ ਵੀ ਸਵਿਚ ਆਫ ਸੀ। ਹੁਣ ਸਾਰੀ ਗੱਲਬਾਤ ਇਹ ਚੱਲ ਰਹੀ ਸੀ, ਉਦੇਸ਼ ਦੇ ਨਾਮ ਤੇ FIR ਵੀ ਦਰਜ ਕਰ ਦਿੱਤੀ ਗਈ ਸੀ। ਪਰ ਦੇਖਣਾ ਇਹ ਸੀ ਕਿ ਇਹ ਉਦੇਸ਼ ਅਸਲ ਦੇ ਵਿੱਚ ਹੈ ਕੌਣ ਸੀ, ਇਸ ਦਾ ਭਾਵਨਾ ਦੇ ਨਾਲ ਕੀ ਰਿਸ਼ਤਾ ਸੀ, ਇਹ ਹਸਪੀਟਲ ਦੇ ਵਿੱਚ ਲੈ ਕੇ ਕਿਉਂ ਆਇਆ, ਸਾਰੀ ਗੱਲਬਾਤ ਇਸ ਦੇ ਪਿੱਛੇ ਹੈ ਕੀ ਸੀ। ਹੁਣ ਇਹ ਜੋ ਉਦੇਸ਼ ਸੀ, ਇਹ ਭਾਵਨਾ ਦਾ ਇੱਕ ਰਿਸ਼ਤੇਦਾਰ ਸੀ। ਉਦੇਸ਼ ਦਾ ਜਿਹੜਾ ਮਾਮਾ ਸੀ, ਉਸ ਦੀ ਸਾਲੀ ਸੀ ਇਹ ਭਾਵਨਾ, ਤੇ ਆਪਸ ਦੇ ਵਿੱਚ ਇਹਨਾਂ ਦਾ ਇੱਕ ਵਾਰ ਵਿਆਹ ਕਰਨ ਦੀ ਗੱਲ ਵੀ ਚੱਲੀ ਸੀ। ਉਦੋਂ ਸਾਰੇ ਰਿਸ਼ਤੇਦਾਰ ਜਿਹੜੇ ਉਦੇਸ਼ ਦੇ ਘਰ ਦੇ ਸੀ ਉਹ ਵੀ ਤੇ ਦੂਜੇ ਭਾਵਨਾ ਵੱਲੋਂ ਵੀ ਰਿਸ਼ਤੇਦਾਰ ਸਾਰੇ ਮੰਨ ਗਏ ਸੀ ਇਸ ਰਿਸ਼ਤੇ ਨੂੰ ਕਰਨ ਦੇ ਲਈ। ਪਰ ਜਿਹੜੀ ਭਾਵਨਾ ਦੀ ਮਾਂ ਸੀ, ਇਹ ਇਸ ਰਿਸ਼ਤੇ ਦੇ ਲਈ ਜਿਹੜੀ ਰਾਜੀ ਨਹੀਂ ਹੋਈ ਸੀ, ਇਸ ਕਰਕੇ ਰਿਸ਼ਤਾ ਨਹੀਂ ਹੋਇਆ ਸੀ। ਇੱਥੋਂ ਤੱਕ ਕਿ ਹੁਣ ਜਿਹੜਾ ਉਦੇਸ਼ ਸੀ, ਉਹਦੇ ਘਰਦਿਆਂ ਦਾ ਇਹ ਕਹਿਣਾ ਸੀ ਕਿ ਜਦੋਂ ਇਸ ਭਾਵਨਾ ਨੇ ਫਿਲੀਪੀਨਸ ਜਾਣਾ ਸੀ, ਉਸ ਵੇਲੇ ਇਹਨੂੰ ਪੜ੍ਹਾਈ ਦੇ ਲਈ 30-35 ਲੱਖ ਰੁਪਏ ਦੀ ਲੋੜ ਸੀ ਤੇ ਜਿਹੜੀ ਭਾਵਨਾ ਦੀ ਮਾਂ ਸੀ ਉਹਨੇ ਕਿਹਾ ਸੀ ਕਿ ਫਿਲੀਪੀਨ ਦੀ ਜਿਹੜੀ ਪੜ੍ਹਾਈ ਦਾ ਖਰਚਾ ਉਹ ਜੇਕਰ ਉਦੇਸ਼ ਚੱਕ ਸਕਦਾ ਜਾਂ ਤੁਸੀਂ ਦੇ ਸਕਦੇ ਹੋ ਤਾਂ ਫਿਰ ਉਹ ਵਿਆਹ ਕਰਨ ਦੇ ਲਈ ਤਿਆਰ ਆ, ਨਹੀਂ ਫਿਰ ਭਾਵਨਾ ਦਾ ਵਿਆਹ ਨਹੀਂ ਹੋਣਾ। ਇਹ ਉਦੇਸ਼ ਦੇ ਘਰਦਿਆਂ ਨੇ ਜਿਹੜੀ ਸਾਰੀ ਗੱਲਬਾਤ ਦੱਸੀ ਸੀ। ਤਾਂ ਇਸ ਕਰਕੇ ਇਹਨਾਂ ਦਾ ਵਿਆਹ ਨਹੀਂ ਹੋ ਸਕਿਆ ਸੀ, ਪਰ ਆਪਸ ਦੇ ਵਿੱਚ ਇਹਨਾਂ ਦੀ ਇੱਕ ਦੂਜੇ ਦੇ ਨਾਲ ਵਧੀਆ ਬਣਨ ਲੱਗ ਗਈ ਸੀ। ਇਹ ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਗੱਲ ਵਗੈਰਾ ਫੋਨ ਤੇ ਕਰਦੇ ਸੀ, ਇੱਕ ਦੂਜੇ ਦੇ ਨਾਲ ਇੱਕ ਤਰ੍ਹਾਂ ਨਾਲ ਫਰੈਂਡਸ਼ਿਪ ਹੋ ਗਈ ਸੀ ਇਹਨਾਂ ਦੀ। ਪਰ ਹੁਣ ਜਦੋਂ ਵਿਆਹ ਨਹੀਂ ਹੋਇਆ ਤਾਂ ਇਹ ਆਪਣੇ ਆਪਣੇ ਰਸਤੇ ਚਲੇ ਜਾਂਦੇ ਆ। ਹੁਣ ਭਾਵਨਾ ਜਿਹੜੀ ਉਹ ਫਿਲੀਪੀਨਸ ਦੇ ਵਿੱਚ ਜਿਹੜੀ MBBS ਕਰਨ ਦੇ ਲਈ ਚਲੀ ਜਾਂਦੀ ਹੈ ਤੇ MBBS ਜਦੋਂ ਕਰਨ ਗਈ ਸੀ ਤਾਂ ਉੱਥੇ ਇਹਦੇ ਦਿਮਾਗ ਦੇ ਵਿੱਚ ਉਦੇਸ਼ ਹੀ ਰਹਿੰਦਾ ਸੀ। ਇਹ ਦੁਬਾਰਾ ਤੋਂ ਉਦੇਸ਼ ਦੇ ਨਾਲ ਗੱਲ ਕਰਨਾ ਚਾਹੁੰਦੀ ਸੀ, ਪਰ ਦੂਜੇ ਪਾਸੇ ਜੋ ਇਹ ਉਦੇਸ਼ ਸੀ, ਇਹਦਾ ਵਿਆਹ ਕਰ ਦਿੱਤਾ ਗਿਆ ਸੀ। ਉਦੇਸ਼ ਦਾ ਵਿਆਹ ਇੱਕ ਨਿੱਕੀ ਨਾਮ ਦੀ ਕੁੜੀ ਦੇ ਨਾਲ ਕਰ ਦਿੱਤਾ ਗਿਆ ਸੀ। ਉਹ ਆਪਣੀ ਲਾਈਫ ਦੇ ਵਿੱਚ ਸੈਟਲ ਹੋ ਚੁੱਕਿਆ ਸੀ। ਪਰ ਜਿਹੜੀ ਭਾਵਨਾ ਸੀ ਉਹ ਇਹਨੂੰ ਹਾਲੇ ਵੀ ਪਿਆਰ ਕਰਦੀ ਸੀ ਤੇ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਪਰ ਹੁਣ ਕੁਝ ਹੋ ਨਹੀਂ ਸਕਦਾ ਸੀ ਕਿਉਂਕਿ ਉਦੇਸ਼ ਦਾ ਤਾਂ ਪਹਿਲਾਂ ਹੀ ਵਿਆਹ ਹੋ ਚੁੱਕਿਆ ਸੀ। ਜਿਹੜਾ ਉਦੇਸ਼ ਸੀ ਉਹਦੇ ਵਿਆਹ ਤੋਂ ਬਾਅਦ ਇੱਕ ਬੇਟਾ ਵੀ ਹੁੰਦਾ ਤੇ ਉਹ ਇੱਕ ਯੂਨੀਵਰਸਿਟੀ ਦੇ ਵਿੱਚ, ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਕਲਰਕ ਦੇ ਤੌਰ ਤੇ ਕੰਮ ਵੀ ਕਰਨ ਲੱਗ ਜਾਂਦਾ ਤੇ ਇਹ ਸਭ ਕੁਝ ਉਹਦੀ ਲਾਈਫ ਵਧੀਆ ਚੱਲ ਰਹੀ ਸੀ। ਪਰ ਜਿਹੜੀ ਭਾਵਨਾ ਸੀ ਉਹਨੂੰ ਬਾਰ-ਬਾਰ ਫੋਨ ਕਰਦੀ ਰਹਿੰਦੀ ਸੀ। ਹੁਣ ਜਿਹੜਾ ਉਦੇਸ਼ ਸੀ ਭਾਵਨਾ ਦੇ ਨਾਲ ਗੱਲ ਨਹੀਂ ਕਰਨੀ ਚਾਹੁੰਦਾ ਸੀ। ਉਹ ਕਈ ਵਾਰ ਤਾਂ ਇਹਦਾ ਨੰਬਰ ਸੀ ਜੋ ਉਹ ਬਲੌਕ ਦੇ ਵਿੱਚ ਵੀ ਪਾ ਚੁੱਕਿਆ ਸੀ। ਇਹ ਬਾਰ-ਬਾਰ ਫੋਨ ਕਰਦੀ, ਇਹਦਾ ਰਿਪਲਾਈ ਨਾ ਦਿੰਦਾ, ਇਹਨੂੰ ਮੈਸੇਜ ਵਗੈਰਾ ਵੀ ਕਰਦੀ, ਪਰ ਇਹ ਕੋਈ ਰਿਪਲਾਈ ਨਹੀਂ ਕਰਦਾ ਸੀ ਕਿਉਂਕਿ ਇਹ ਆਪਣੀ ਲਾਈਫ ਆਪਣੀ ਘਰਵਾਲੀ ਨਿੱਕੀ ਦੇ ਨਾਲ ਵਧੀਆ ਜਿਉ ਰਿਹਾ ਸੀ।
ਪਰ ਜਿਹੜੀ ਇਹ ਭਾਵਨਾ ਸੀ, ਇਹ ਹੁਣ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਇੰਡੀਆ ਆ ਜਾਂਦੀ ਹੈ ਤੇ ਜਦੋਂ ਇਹ ਇੰਡੀਆ ਆਉਂਦੀ ਆ, ਇੰਡੀਆ ਦੇ ਵਿੱਚ ਆ ਕੇ ਇਹ ਆਪਣੀ ਪੀਜੀ ਕਰਨ ਲੱਗਦੀ ਆ, ਜੋ ਕਿ ਇਹ ਦਿੱਲੀ ਦੇ ਵਿੱਚ ਕਰ ਰਹੀ ਸੀ। ਤੇ ਇਹ ਆਪਣੀ ਪੀਜੀ ਦੇ ਦੌਰਾਨ ਦਿੱਲੀ ਜਾਇਆ ਕਰਦੀ ਸੀ ਆਪਣਾ ਪੇਪਰ ਦੇਣ ਦੇ ਲਈ, ਤਾਂ ਉਦੋਂ ਵੀ ਇਹ ਦੁਬਾਰਾ ਦੁਬਾਰਾ ਜਿਹੜਾ ਉਹ ਉਦੇਸ਼ ਸੀ ਉਹਨੂੰ ਫੋਨ ਕਰਦੀ ਰਹਿੰਦੀ ਸੀ, ਪਰ ਇਹਦੇ ਨਾਲ ਕੋਈ ਗੱਲਬਾਤ ਜਦੋਂ ਨਹੀਂ ਹੋਈ, ਇੱਕ ਦਿਨ ਕੀ ਕੀਤਾ, ਜਿਹੜੀ ਇਹ ਭਾਵਨਾ ਸੀ ਇਹਨੇ ਜਿਹੜਾ ਉਦੇਸ਼ ਸੀ ਉਹਦੀ ਘਰਵਾਲੀ ਨਿੱਕੀ ਨੂੰ ਫੋਨ ਕੀਤਾ। ਉਹਨੂੰ ਫੋਨ ਕਰਕੇ ਉਸ ਨੂੰ ਕਿਹਾ ਕਿ ਮੈਂ ਜਿਹੜੀ ਉਦੇਸ਼ ਦੇ ਬਿਨਾਂ ਰਹਿ ਨਹੀਂ ਸਕਦੀ, ਮੇਰਾ ਉਹਦੇ ਬਿਨਾਂ ਬੜਾ ਬੁਰਾ ਹਾਲ ਹੈ, ਮੈਂ ਜਿਹੜਾ ਬੜੀ ਮਾਨਸਿਕ ਪਰੇਸ਼ਾਨੀ ਦੇ ਵਿੱਚੋਂ ਗੁਜ਼ਰ ਰਹੀ ਹਾਂ, ਤੂੰ ਮੇਰੀ ਇੱਕ ਵਾਰ ਜਿਹੜੀ ਉਦੇਸ਼ ਦੇ ਨਾਲ ਗੱਲ ਕਰਵਾ ਦੇ। ਤੇ ਉਹ ਜਿਹੜੀ ਨਿੱਕੀ ਆ ਇਹਦੀ ਗੱਲ ਮੰਨਦੀ ਆ, ਉਸ ਦੇ ਨਾਲ ਗੱਲ ਕਰਨ ਨੂੰ ਕਹਿੰਦੀ ਆ, ਪਰ ਜਿਹੜਾ ਉਦੇਸ਼ ਸੀ ਫਿਰ ਵੀ ਇਹਨੂੰ ਮਨਾ ਕਰ ਦਿੰਦਾ। ਹੁਣ ਬਾਰ-ਬਾਰ ਇਹਨੂੰ ਮਨਾ ਕਰਦਾ ਰਹਿੰਦਾ, ਪਰ ਇਹਦੇ ਪਿੱਛੇ ਪਈ ਹੋਈ ਸੀ। ਇਦਾਂ ਹੀ ਜਿਹੜੀ ਉਦੇਸ਼ ਦੀ ਲਾਈਫ ਸੀ ਉਹ ਇਦਾਂ ਹੀ ਚੱਲਦੀ ਜਾ ਰਹੀ ਸੀ। ਤੇ ਹੁਣ ਫਿਰ ਆਉਂਦੀ ਆ ਤਰੀਕ 24 ਅਪ੍ਰੈਲ 2025 ਦੀ। ਹੁਣ 24 ਅਪ੍ਰੈਲ 2025 ਨੂੰ ਜਿਸ ਦਿਨ ਭਾਵਨਾ ਨੇ ਪੇਪਰ ਦੇਣ ਜਾਣਾ ਸੀ ਜਾਂ ਐਗਜ਼ਾਮ ਦੇਣ ਜਾਣਾ ਸੀ, ਉਸੇ ਦਿਨ ਭਾਵਨਾ ਜਲੀ ਹੋਈ ਐਗਰੀਕਲਚਰ ਯੂਨੀਵਰਸਿਟੀ ਹਿਸਾਰ ਦੇ ਵਿੱਚ ਇੱਕ ਕੁਆਟਰ ਦੇ ਵਿੱਚੋਂ ਮਿਲਦੀ ਹੈ। ਇੱਕ ਉਹ ਕੁਆਟਰ ਜਿਹੜਾ ਕਿ ਉਸ ਉਦੇਸ਼ ਨੂੰ ਇਸ਼ੂ ਹੋਇਆ ਹੋਇਆ ਸੀ। ਉਹ ਕੁਆਟਰ ਦੇ ਵਿੱਚ ਘੱਟ ਵੱਧ ਹੀ ਰਹਿੰਦਾ ਸੀ, ਜ਼ਿਆਦਾਤਰ ਟਾਈਮ ਉਹ ਆਪਣੇ ਘਰੇ ਰਹਿੰਦਾ ਸੀ। ਉਹ ਜਦੋਂ ਇਹ ਹਿਸਾਰ ਆਉਂਦਾ ਤਾਂ ਉਦੋਂ ਹੀ ਉਹ ਕੁਆਟਰ ਨੂੰ ਯੂਜ਼ ਕਰਦਾ ਸੀ। ਹੁਣ ਜਲੀ ਹੋਈ ਮਿਲੀ ਸੀ, ਉਸੇ ਕੁਆਟਰ ਦੇ ਵਿੱਚੋਂ ਮਿਲੀ, ਉਹ ਉੱਥੇ ਕਿਵੇਂ ਆਈ ਇਹ ਅਸਲ ਦੇ ਵਿੱਚ ਜਿਹੜਾ ਪਤਾ ਕਰਨਾ ਜ਼ਿਆਦਾ ਜ਼ਰੂਰੀ ਸੀ। ਹੁਣ ਇਸ ਕੇਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਇਆ ਕਿ 24 ਅਪ੍ਰੈਲ ਨੂੰ ਜਿਹੜਾ ਇਹ ਉਦੇਸ਼ ਆ ਇਹ ਆਪਣੀ ਘਰਵਾਲੀ ਨਿੱਕੀ ਨੂੰ ਫੋਨ ਕਰਦਾ। ਇਹ ਨਿੱਕੀ ਨੂੰ ਫੋਨ ਕਰਕੇ ਕਹਿੰਦਾ ਕਿ ਅੱਜ ਮੈਂ ਭਾਵਨਾ ਦੇਖੀ ਆ ਹਿਸਾਰ ਦੇ ਵਿੱਚ। ਤਾਂ ਹੁਣ ਅੱਗੇ ਤੋਂ ਨਿੱਕੀ ਉਹਨੂੰ ਕਹਿੰਦੀ ਆ ਕਿ ਤੂੰ ਆਪਣਾ ਘਰ ਆ ਜਾ, ਆਪਣਾ ਜਿਹੜਾ ਕੁਆਟਰ ਆ ਇਹਨੂੰ ਬੰਦ ਕਰਕੇ ਘਰ ਨੂੰ ਚਲਿਆ। ਤਾਂ ਫਿਰ ਉਸ ਤੋਂ ਬਾਅਦ ਹੀ ਜਿਹੜੀ ਭਾਵਨਾ ਸੀ ਉਸੇ ਹੈੱਡਕੁਆਟਰ ਦੇ ਵਿੱਚ 80% ਜਲੀ ਹੋਈ ਮਿਲੀ ਸੀ। ਹੁਣ ਇਸ ਗੱਲ ਦਾ ਜਵਾਬ ਕਿ ਭਾਵਨਾ ਉਸ ਕੁਆਟਰ ਦੇ ਵਿੱਚ ਕਿੱਦਾਂ ਆਈ, ਇਹ ਸਿਰਫ ਉਦੇਸ਼ ਦੇ ਸਕਦਾ ਸੀ, ਪਰ ਜਿਹੜਾ ਉਦੇਸ਼ ਸੀ ਉਹ ਤਾਂ ਘਰ ਤੋਂ ਫਰਾਰ ਹੋਇਆ ਹੋਇਆ ਸੀ। ਪਰ ਪੁਲਿਸ ਨੇ ਛਾਪੇਮਾਰੀ ਕੀਤੀ ਤੇ 6 ਦਿਨਾਂ ਬਾਅਦ ਜਿਹੜਾ ਉਦੇਸ਼ ਹੈ ਉਹ ਉਸੇ ਹਿਸਾਰ ਦੇ ਵਿੱਚ ਕਿਤੇ ਲੁਕਿਆ ਹੋਇਆ ਪੁਲਿਸ ਨੂੰ ਮਿਲ ਜਾਂਦਾ ਤੇ ਉਹਨੂੰ ਪੁਲਿਸ ਗ੍ਰਿਫਤਾਰ ਕਰਕੇ ਥਾਣੇ ਦੇ ਵਿੱਚ ਲੈ ਕੇ ਆਉਂਦੀ ਹੈ ਤੇ ਉਹ ਤੋਂ ਪੁੱਛਗਿੱਛ ਕਰਦੀ ਹੈ। ਹੁਣ ਜਿਹੜਾ ਇਹ ਉਦੇਸ਼ ਹੈ ਇਹਨੇ ਪੁਲਿਸ ਵਾਲਿਆਂ ਨੂੰ ਦੱਸਿਆ ਕਿ 24 ਅਪ੍ਰੈਲ ਨੂੰ ਜਦੋਂ ਉਹਨੂੰ ਭਾਵਨਾ ਹਿਸਾਰ ਦੇ ਵਿੱਚ ਦਿਖੀ ਤਾਂ ਉਹਨੇ ਆਪਣੀ ਘਰਵਾਲੀ ਨੂੰ ਫੋਨ ਕੀਤਾ, ਜਿਸ ਤੋਂ ਬਾਅਦ ਉਹਦੀ ਘਰਵਾਲੀ ਨੇ ਕਿਹਾ ਕਿ ਤੂੰ ਕੁਆਟਰ ਨੂੰ ਬੰਦ ਕਰਕੇ ਵਾਪਸ ਆਪਣੇ ਘਰ ਆ ਜਾ, ਤੇ ਉਹਨੇ ਇਦਾਂ ਹੀ ਕੀਤਾ। ਜਦੋਂ ਉਹਨੇ ਕੁਆਟਰ ਬੰਦ ਕੀਤਾ ਤਾਂ ਉਸ ਤੋਂ ਬਾਅਦ ਜਿਹੜੀ ਇਹ ਭਾਵਨਾ ਸੀ ਇਹ ਉਸ ਕੁਆਟਰ ਦੇ ਵਿੱਚ ਪਹੁੰਚਦੀ ਹੈ ਜਿਹੜਾ ਕਿ ਪਹਿਲਾਂ ਤੋਂ ਬੰਦ ਸੀ, ਤੇ ਇਹ ਕੰਧ ਟੱਪ ਕੇ ਉਸ ਕੁਆਟਰ ਦੇ ਵਿੱਚ ਦਾਖਲ ਹੁੰਦੀ ਹੈ। ਤੇ ਉੱਥੇ ਹੀ ਕੰਧ ਦੇ ਕੋਲੇ ਕੁਝ ਇੱਟਾਂ ਵੀ ਸੀ ਜੋ ਪੁਲਿਸ ਵਾਲਿਆਂ ਨੂੰ ਮਿਲੀਆਂ। ਸ਼ਾਇਦ ਉਹ ਇੱਟਾਂ ਭਾਵਨਾ ਨੇ ਉਸ ਕੰਧ ਟੱਪਣ ਦੇ ਲਈ ਵਰਤੀਆਂ ਹੋਣ।
ਤਾਂ ਹੁਣ ਪੁਲਿਸ ਵਾਲਿਆਂ ਨੂੰ ਉਹ ਇੱਟਾਂ ਮਿਲੀਆਂ ਤੇ ਭਾਵਨਾ ਜਿਹੜੀ ਉਹ ਪਤਾ ਲੱਗਿਆ ਕਿ ਕੰਧ ਟੱਪ ਕੇ ਉਸ ਕੁਆਟਰ ਦੇ ਵਿੱਚ ਦਾਖਲ ਹੋਈ ਤੇ ਉਸ ਤੋਂ ਬਾਅਦ ਉਸਨੇ ਇੱਕ ਪੈਟਰੋਲ ਦੀ ਬੋਤਲ ਜੋ ਆਪਣੇ ਨਾਲ ਲੈ ਕੇ ਆਂਦੀ ਸੀ, ਉਹ ਆਪਣੇ ਉੱਤੇ ਪੈਟਰੋਲ ਛਿੜਕਿਆ ਤੇ ਉਸ ਤੋਂ ਬਾਅਦ ਆਪਣੇ ਆਪ ਨੂੰ ਅੱਗ ਲਾ ਲਈ। ਤੇ ਫਿਰ ਇਸ ਦਾ ਪਤਾ ਜਦੋਂ ਉਦੇਸ਼ ਨੂੰ ਲੱਗਿਆ ਤਾਂ ਉਦੇਸ਼ ਆਪਣੇ ਕੁਆਟਰ ਦੇ ਵਿੱਚ ਜਾਂਦਾ ਤੇ ਉੱਥੋਂ 80% ਜਲੀ ਹੋਈ ਜਿਹੜੀ ਇਹ ਭਾਵਨਾ ਸੀ, ਇਹਨੂੰ ਲੈ ਕੇ ਹਿਸਾਰ ਦੇ ਇੱਕ ਹਸਪੀਟਲ ਦੇ ਵਿੱਚ ਜਾਂਦਾ, ਜੋ ਕਿ CCTV ਦੇ ਵਿੱਚ ਵੀ ਨਜ਼ਰ ਆਇਆ। ਤੇ ਉੱਥੇ ਇਹਨੂੰ ਭਰਤੀ ਕਰਨ ਤੋਂ ਬਾਅਦ ਇਹ ਡਰਦਾ ਸੀ ਕਿ ਸ਼ਾਇਦ ਇਸੇ ਦੇ ਗਲ ਨਾ ਇਹ ਸਭ ਕੁਝ ਪੈ ਜਾਵੇ, ਇਸ ਕਰਕੇ ਇਹ ਉੱਥੋਂ ਭੱਜ ਜਾਂਦਾ ਤੇ ਆਪਣਾ ਫੋਨ ਵੀ ਬੰਦ ਕਰ ਲੈਂਦਾ। ਹੁਣ ਇਹ ਗੱਲਾਂ ਬਾਤਾਂ ਜੋ ਉਦੇਸ਼ ਨੇ ਪੁਲਿਸ ਵਾਲਿਆਂ ਨੂੰ ਦੱਸੀਆਂ ਸੀ, ਪਰ ਇਸ ਦੇ ਉੱਤੇ ਵਿਸ਼ਵਾਸ ਕਰਨਾ ਜਿਹੜਾ ਪੁਲਿਸ ਵਾਲਿਆਂ ਨੂੰ ਔਖਾ ਸੀ। ਜਿਹੜਾ ਹੁਣ ਇਹ ਉਦੇਸ਼ ਸੀ, ਇਹਨੇ ਕੁਝ ਚੈਟ ਜੋ ਇਸ ਦੀ ਭਾਵਨਾ ਦੇ ਨਾਲ ਹੋਈ ਸੀ, ਉਹ ਵੀ ਜਿਹੜੀ ਪੁਲਿਸ ਵਾਲਿਆਂ ਨੂੰ ਦਿੱਤੀ, ਤੇ ਜਿਹੜੀ ਨਿੱਕੀ ਦੇ ਨਾਲ ਭਾਵਨਾ ਦੀ ਚੈਟ ਹੋਈ ਸੀ, ਉਹ ਵੀ ਨਿੱਕੀ ਨੇ ਜਾ ਕੇ ਪੁਲਿਸ ਸਟੇਸ਼ਨ ਦੇ ਵਿੱਚ ਪੁਲਿਸ ਵਾਲਿਆਂ ਨੂੰ ਦਿੱਤੀ ਸੀ। ਤੇ ਜਿਸ ਨੂੰ ਦੇਖਣ ਤੋਂ ਬਾਅਦ ਇਹੀ ਲੱਗ ਰਿਹਾ ਸੀ ਕਿ ਜਿਹੜੀ ਭਾਵਨਾ ਸੀ ਉਹ ਇੱਕ ਤਰਫਾ ਪਿਆਰ ਦੇ ਵਿੱਚ ਸੀ ਤੇ ਉਹ ਡਿਪਰੈਸ਼ਨ ਦੇ ਵਿੱਚ ਸੀ, ਸ਼ਾਇਦ ਉਹਨੇ ਆਪਣੇ ਆਪ ਨੂੰ ਜਿਹੜਾ ਅੱਗ ਲਾ ਕੇ ਆਪਣੇ ਆਪ ਨੂੰ ਆਪ ਹੀ ਖਤਮ ਕਰ ਲਿਆ ਹੋਵੇ, ਇਹ ਵੀ ਚੀਜ਼ ਜਿਹੜੀ ਲੱਗ ਰਹੀ ਸੀ। ਪਰ ਦੂਜੇ ਪਾਸੇ ਜਿਹੜੀ ਭਾਵਨਾ ਦੀ ਮਾਂ ਸੀ, ਉਹਦਾ ਕਹਿਣਾ ਸੀ ਕਿ ਉਸ ਦੀ ਕੁੜੀ ਨੂੰ ਜਾਣਬੁੱਝ ਕੇ ਇਸ ਉਦੇਸ਼ ਨੇ ਅੱਗ ਲਾਈ ਹੈ। ਤੇ ਹੁਣ ਜਿਹੜਾ ਉਦੇਸ਼ ਸੀ, ਉਹਦਾ ਕਹਿਣਾ ਸੀ ਕਿ ਮੈਂ ਤਾਂ ਉੱਥੇ ਹੈ ਹੀ ਨਹੀਂ ਸੀ, ਮੈਂ ਤਾਂ ਉੱਥੋਂ ਕੁਆਟਰ ਨੂੰ ਬੰਦ ਕਰਕੇ ਬਾਹਰ ਆ ਗਿਆ ਸੀ, ਬਾਅਦ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਭਾਵਨਾ ਨੇ ਆਪਣੇ ਆਪ ਨੂੰ ਅੱਗ ਲਾ ਲਈ ਹੈ। ਹੁਣ ਜਿਹੜਾ ਇਹ ਉਦੇਸ਼ ਸੀ, ਇਹਨੇ ਇਹ ਵੀ ਕਿਹਾ ਸੀ ਕਿ ਭਾਵਨਾ ਆਪਣੇ ਨਾਲ ਆਪ ਇੱਕ ਜਿਹੜੀ ਪੈਟਰੋਲ ਦੀ ਬੋਤਲ ਲੈ ਕੇ ਆਈ ਸੀ, ਜਿਸ ਦੇ ਨਾਲ ਉਹਨੇ ਆਪਣੇ ਆਪ ਨੂੰ ਅੱਗ ਲਾਈ ਸੀ। ਹੁਣ ਇਹ ਦੋ ਤਿੰਨ ਜਿਹੜੀਆਂ ਕਹਾਣੀਆਂ ਸੀ ਸਾਹਮਣੇ ਸੀਗੀਆਂ, ਜਿਹਦੇ ਵਿੱਚ ਦੋ ਤਿੰਨ ਵਰਜਨ ਸੀ, ਜਿਸ ਦੇ ਵਿੱਚ ਉਸਦੀ ਮਾਂ ਦਾ, ਉਦੇਸ਼ ਦਾ ਤੇ ਨਿੱਕੀ ਦਾ ਅਲੱਗ-ਅਲੱਗ ਕਹਿਣਾ ਸੀ, ਜੋ ਪੁਲਿਸ ਵਾਲਿਆਂ ਦੇ ਕੋਲੇ ਸਾਰੀ ਗੱਲਬਾਤ ਸੀ। ਤਾਂ ਹੁਣ ਪੁਲਿਸ ਵਾਲਿਆਂ ਦੇ ਕੋਲੇ ਇਹ ਸਾਰਾ ਕੇਸ ਹੈ, ਇਸ ਦੇ ਵਿੱਚ ਹੁਣ ਅਲੱਗ-ਅਲੱਗ ਕਹਾਣੀਆਂ ਨੇ ਤੇ ਪੁਲਿਸ ਵਾਲਿਆਂ ਨੇ ਇਸ ਕੇਸ ਨੂੰ ਹੱਲ ਕਰਨਾ। ਤੇ ਇਹ ਕੇਸ ਸਿਰਫ ਖੜਾ ਇੱਕ ਪੈਟਰੋਲ ਦੀ ਬੋਤਲ ਦੇ ਉੱਤੇ। ਹੁਣ ਪੁਲਿਸ ਵਾਲੇ ਇਹ ਦੇਖਣ ਦੇ ਵਿੱਚ ਲੱਗੇ ਹੋਏ ਆ ਕਿ ਜਿਹੜੀ ਉਹ ਪੈਟਰੋਲ ਦੀ ਬੋਤਲ ਆ, ਉਸ ਦੇ ਵਿੱਚ ਜਿਹੜਾ ਪੈਟਰੋਲ ਸੀ ਉਹ ਕੌਣ ਲੈ ਕੇ ਆਇਆ ਸੀ। ਜੇਕਰ ਉਹ ਉਦੇਸ਼ ਕਿਤੋਂ ਖਰੀਦ ਕੇ ਲੈ ਕੇ ਆਇਆ ਸੀ ਤਾਂ ਜਿਹੜਾ ਉਦੇਸ਼ ਹੈ ਉਹ ਗੁਨਾਹਗਾਰ ਹੋ ਸਕਦਾ। ਜੇਕਰ ਉਹ ਬੋਤਲ ਭਾਵਨਾ ਆਪ ਖਰੀਦ ਕੇ ਲੈ ਕੇ ਆਈ ਸੀ ਤਾਂ ਇੱਥੋਂ ਇਹ ਕਲੀਅਰ ਹੋ ਸਕਦਾ ਕਿ ਜਿਹੜੀ ਭਾਵਨਾ ਉਹਨੇ ਆਪ ਹੀ ਆਪਣੇ ਆਪ ਨੂੰ ਖਤਮ ਕੀਤਾ, ਆਪ ਹੀ ਅੱਗ ਲਾਈ ਆ। ਤੇ ਇਹ ਜਿਹੜੀ ਪੈਟਰੋਲ ਦੀ ਬੋਤਲ ਆ, ਇਸ ਕਰਕੇ ਇਹ ਕੇਸ ਉਸ ਦੇ ਉੱਤੇ ਖੜਾ। ਤੇ ਹੁਣ ਜਿਹੜਾ ਇਹ ਉਦੇਸ਼ ਆ, ਇਹ ਹਾਲੇ ਵੀ ਪੁਲਿਸ ਦੀ ਹਿਰਾਸਤ ਦੇ ਵਿੱਚ ਆ। ਹੁਣ ਪੁਲਿਸ ਇਸ ਪੈਟਰੋਲ ਦੀ ਬੋਤਲ ਦੇ ਬਾਰੇ ਪਤਾ ਕਰਨ ਦੇ ਵਿੱਚ ਲੱਗੀ ਹੋਈ ਆ। ਜਿਵੇਂ ਹੀ ਪੁਲਿਸ ਵਾਲਿਆਂ ਨੂੰ ਕੁਝ ਪਤਾ ਲੱਗੂਗਾ ਤਾਂ ਉਸ ਤੋਂ ਬਾਅਦ ਇਹ ਕੇਸ ਹੱਲ ਹੋ ਸਕਦਾ। ਹੁਣ ਤੁਹਾਡਾ ਕੀ ਖਿਆਲ ਆ ਇਸ ਦੇ ਬਾਰੇ ਕਿ ਜਿਹੜਾ ਉਹ ਉਦੇਸ਼ ਆ ਉਹ ਸੱਚ ਬੋਲ ਰਿਹਾ, ਜਾਂ ਫਿਰ ਜਿਹੜੀ ਭਾਵਨਾ ਨੂੰ ਉਦੇਸ਼ ਨੇ ਜਾਣਬੁੱਝ ਕੇ ਅੱਗ ਲਾ ਕੇ ਜਿਹੜਾ ਮਾਰ ਦਿੱਤਾ, ਕੀ ਪੂਰੀ ਕਹਾਣੀ ਹੋ ਸਕਦੀ ਹੈ? ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ। ਬਾਕੀ ਇਸ ਕੇਸ ਦਾ ਜੋ ਵੀ ਨਿਕਲ ਕੇ ਅੱਗੇ ਸਾਹਮਣੇ ਆਊਗਾ, ਆਪਾਂ ਕਿਸੇ ਹੋਰ ਜਿਹੜੀ ਕਹਾਣੀ ਦੇ ਵਿੱਚ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਇਸ ਦਾ ਜੋ ਰਿਜ਼ਲਟ ਕਦੇ ਆਉਂਦਾ, ਕੀ ਪਤਾ ਲੱਗਦਾ ਕਿ ਜਿਹੜਾ ਉਹ ਉਦੇਸ਼ ਹੈ ਉਹੀ ਦੋਸ਼ੀ ਆ ਜਾਂ ਫਿਰ ਉਹਨੇ ਆਪਣੇ ਆਪ ਨੂੰ ਆਪ ਹੀ ਖਤਮ ਕੀਤਾ ਸੀ। ਇਹ ਸੀ ਜੀ ਅੱਜ ਦੀ ਕਹਾਣੀ।
ਤੁਸੀਂ ਕਮੈਂਟ ਜ਼ਰੂਰ ਕਰਿਓ, ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ ਤੇ ਤੁਹਾਡਾ ਵੀਡੀਓ ਦੇ ਬਾਰੇ ਕੀ ਖਿਆਲ ਆ, ਇਹ ਵੀ ਸਾਨੂੰ ਜ਼ਰੂਰ ਦੱਸਿਓ। ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਇਦਾਂ ਦੀ ਕਿਸੇ ਵਾਰਦਾਤ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।